All India Insurance Employees Association ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦੁੱਗਰੀ ਵਿਖੇ ਸਥਿਤ LIC ਦੇ ਦਫ਼ਤਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਦਿਨੋਂ ਦਿਨ ਹੀ LIC ਦੇ ਕਰਮਚਾਰੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ, ਜਿਹਨੂੰ ਲੈ ਕੇ ਸਰਕਾਰਾਂ ਦਾ ਕੋਈ ਵੀ ਧਿਆਨ ਨਹੀਂ ਹੈ, ਜਿਸ ਨੂੰ ਲੈ ਕੇ ਅਸੀਂ ਕੁਝ ਸਮੇਂ ਦੀ ਹੜਤਾਲ ਕੀਤੀ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੱਕੀ ਮੰਗਾਂ ਦਾ ਹੱਲ ਨਾ ਹੋਇਆ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਵੀ ਤਿੱਖਾ ਕਰ ਦਿੱਤਾ ਜਾਵੇਗਾ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਅੱਜ LIC ਦੇ ਵਿੱਚ 12:30 ਤੋਂ ਲੈ ਕੇ 1:30 ਵਜੇ ਤੱਕ ਆਲ ਇੰਡੀਆ ਇੰਸ਼ੋਰੈਂਸ ਇੰਪਲਾਈਜ਼ ਦੇ ਐਸੋਸੀਏਸ਼ਨ ਦੇ ਬੈਨਰ ਥੱਲੇ ਅਸੀਂ 1 ਘੰਟੇ ਦਾ ਵਾਕਆਊਟ ਕਰਨ ਜਾ ਰਹੇ ਹਾਂ। ਵਾਕਆਊਟ ਦਾ ਸਾਡੇ ਦੋ ਮੁੱਦੇ ਨੇ। ਇੱਕ ਮੁੱਦਾ ਹੈਗਾ LIC ਦੇ ਵਿੱਚ ਨਵੀਂ ਭਰਤੀ ਕਲਾਸ 3 ਤੇ 4 ਦੇ ਵਿੱਚ ਕੀਤੀ ਜਾਵੇ ਤੇ ਸਾਡੀ ਜਿਹੜੀ ਜਥੇਬੰਦੀ ਹੈ All India Insurance Employees Association, ਉਹਨੂੰ ਰੈਕੋਗਨਾਈਜ਼ ਕੀਤਾ ਜਾਵੇ। ਪਹਿਲੇ ਮੁੱਦੇ ਤੇ ਮੈਂ ਗੱਲਬਾਤ ਕਰਦੇ ਹੋਏ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ Ludhiana ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਸਾਡੇ ਕੋਲ ਸਟਾਫ ਡੇ ਬਾਈ ਡੇ ਲਗਾਤਾਰ ਘਟਦਾ ਜਾ ਰਿਹਾ, ਚਾਹੇ ਉਹ ਟਰਾਂਸਫਰ ਹੋ ਕੇ ਜਾ ਰਹੇ ਨੇ, ਚਾਹੇ ਉਹਨਾਂ ਦੀ ਪ੍ਰਮੋਸ਼ਨ ਹੋ ਕੇ ਜਾ ਰਹੀ ਹੈ। ਕਲਾਸ 3 ਕੈਡਰ ਦੀ ਮੈਂ ਗੱਲ ਕਰ ਰਿਹਾ। ਦੂਸਰੇ ਪਾਸੇ ਰਿਟਾਇਰਮੈਂਟ ਹੋ ਰਹੀ ਹੈ ਔਰ ਤੀਸਰਾ ਕਾਰਨ ਹੈ ਅਨਫੋਰਚੂਨੇਟਲੀ ਸਾਡੇ ਕਿਸੇ ਸਾਥੀ ਦੀ ਡੈਥ ਹੋ ਜਾਣਾ। ਅਸੀਂ ਸਰਕਾਰ ਕੋਲੋਂ ਅੱਜ ਦੇ ਇਸ ਘੰਟੇ ਦੇ ਵਿੱਚ ਵਾਕਆਊਟ ਦੇ ਵਿੱਚ ਇੱਕ ਮੰਗ ਕਰ ਰਹੇ ਹਾਂ ਕਿ LIC ਦੇ ਵਿੱਚ ਕਲਾਸ 3 ਤੇ 4 ਦੀ ਭਰਤੀ ਕੀਤੀ ਜਾਵੇ।